केवल इसी पार्ट पर है।
ਵੈਲੀਜ ਆਫ ਫਲਾਵਰ
ਇੰਨੀ ਦੂਰ ਆ ਕੇ
ਦਾ ਵਿਊ।
ਬਹੁਤ ਬਹੁਤ
ਇੱਕ ਸਾਈਡ ਇਹ ਤੇ ਦੂਸਰੀ ਸਾਈਡ ਵੈਲੀ ਦੀ ਇਹ, ਇਹਦੇ ਵਿੱਚ ਸਨੋਫਾਲ, ਅੱਗੇ ਬਰਫ਼ ਜੰਮੀ ਹੋਈ, ਬੱਦਲ, ਧੁੱਪ, ਬੜਾ ਕੁਦਰਤੀ ਨਜ਼ਾਰਾ। ਤੇ ਇਹ ਬੱਚੇ ਅੰਮ੍ਰਿਤਸਰ ਤੋਂ ਆਏ। ਤੁਸੀਂ ਬੇਟਾ ਕਿੱਥੋਂ ਆਏ?
ਅੰਮ੍ਰਿਤਸਰ ਤੋਂ ਆਏ।
ਅੰਮ੍ਰਿਤਸਰ ਤੋਂ ਆਏ। ਤੁਸੀਂ ਇਹ ਫਿਰ ਪੈਦਲ ਆਏ ਜੇ ਕੱਲ ਤੁਸੀਂ ਕਿੱਥੇ ਗਏ ਸੀਗੇ?
ਹੇਮਕੁੰਟ ਸਾਹਿਬ।
ਹੇਮਕੁੰਟ ਸਾਹਿਬ। ਤੁਸੀਂ ਪੈਦਲ ਗਏ ਕਿ ਬਾਸਕਟ में?
पैदल।
पैदल। कौन कौन आए हो?
मम्मी पापा और मैं।
ਮੰਮੀ ਪਾਪਾ ਔਰ ਤੁਸੀਂ तीन तीन जने आए। कै, कैसी लगी यात्रा?
बहुत अच्छी।
बहुत अच्छी लगी। आगे भी आया करोगे?
हम्म।
ਬਿਲਕੁਲ ਆਇਆ ਕਰੋਗੇ। ਜੇ ਫਲਾਵਰ ਵੈਲੀ ਆ, ਪਰ
ਇਹਨਾਂ ਬੰਨੀ ਘੁਮਾ ਲਓ ਬਾਸਕਟ ਵਾਲਿਆਂ ਬੰਨੀ।
ਇਧਰ ਇਹ ਵੀ ਸਾਡੇ ਸਾਥੀ ਨਾਲ ਇਹਨਾਂ ਨੇ ਬਾਸਕਟ ਵਾਲਾ ਲੜਕਾ ਰੱਖਿਆ ਤਾਂ ਕਿ ਵੀ ਕੋਈ ਪ੍ਰੋਬਲਮ ਆ ਜੇ, ਕਿਉਂਕਿ ਉਮਰ ਬੜੀ ਹੈ, ਸੱਠ ਪਲੱਸ, ਤੇ ਸੁਰੱਖਿਆ ਦੇ ਲਈ ਆ ਤਾਂ ਵੀ ਕਈ ਵਾਰ ਪ੍ਰੋਬਲਮ ਆ ਜਾਂਦੀ ਹੈ ਕੋਈ ਆਕਸੀਜਨ ਵਗੈਰਾ ਦੀ ਜਾਂ ਹੋਰ ਕੋਈ ਇਹ ਤੋਂ ਕਿਸੇ ਸਟੋਨ ਤੋਂ, ਪੱਥਰ ਤੋਂ ਡਿੱਗ ਡੁੱਗ ਜੇ ਬੰਦਾ। ਇਹ ਹੈ ਇਧਰ ਇਹਦੇ ਸਾਈਡ ਤੇ ਪਹਾੜ, ਉੱਪਰ ਬੱਦਲ, ਪੂਰੀ ਚਮਚਮਾਤੀ ਧੁੱਪ ਤੇ ਸਾਹਮਣੇ ਬਰਫ਼ ਦਾ ਵਿਊ ਤੇ ਉੱਥੋਂ ਝਰਨਿਆਂ ਦੇ ਰੂਪ ਦੇ ਵਿੱਚ ਕਲ ਕਲ ਕਰਦੀਆਂ ਨਦੀਆਂ ਦਾ ਪਾਣੀ। ਬਹੁਤ ਨੀਵਾਂ ਹੈ। ਇਧਰ ਇਹ ਰਸਤਾ। ਸ਼ਰਨਜੀਤ ਨੂੰ ਗਰਮੀ ਆਉਣੀ ਸ਼ੁਰੂ ਹੋ ਗਈ, ਕਿਉਂਕਿ ਚੜ੍ਹਾਈ ਇਹ ਨਾ, ਇਹ ਰਸਤਾ ਜਿਹੜਾ ਉੱਬੜ ਖਾਬੜਿਆ ਰਸਤਾ ਹੈ।
ਗਰਮੀ ਧੁੱਪ ਵੀ ਆ।
ਬੇਸ਼ੱਕ ਚਾਰ ਚਾਰ ਕਿਲੋਮੀਟਰ ਦਾ ਤੇ ਗਾਂਹ ਅੱਗੇ ਵੈਲੀ ਦਾ ਰਸਤਾ ਵੀ ਹੈਗਾ ਤੇ ਪਰ ਇਹ ਜੋ ਰਸਤਾ ਹੈ ਉੱਬੜ ਖਾਬੜਿਆ। ਦੇਖੋ ਕਿਵੇਂ ਪੱਥਰ ਜਿਵੇਂ ਵੈਸੇ ਧਰੇ ਹੁੰਦੇ ਆ, ਕੋਈ ਇਹਦੇ ਵਿੱਚ ਕੋਈ ਸੀਮੈਂਟ ਨਹੀਂ ਲੱਗਿਆ, ਕੋਈ ਹੋਰ ਚਿਪਸ ਵਗੈਰਾ ਨਾਲ ਕੁਝ ਵੀ ਇਹਨਾਂ ਨੂੰ ਨਹੀਂ ਕੀਤਾ ਹੋਇਆ, ਤੇ ਇਸ ਕਰਕੇ ਇੱਥੇ ਤੁਰਨਾ ਥੋੜ੍ਹਾ ਜਿਹਾ ਮੁਸ਼ਕਲ ਆ। ਅੱਜ ਸਵੇਰੇ ਇੱਕ ਸਾਡੇ ਸਾਥੀ ਦੀ ਤਬੀਅਤ ਖਰਾਬ ਹੋ ਜਾਣ ਕਾਰਨ ਹੇਮਕੁੰਟ ਸਾਹਿਬ ਨਹੀਂ ਜਾ ਸਕੇ, ਤੇ ਉਸ ਦੀ ਥਾਂ ਤੇ ਅਸੀਂ ਫਿਰ ਚੁਆਇਸ ਕੀਤੀ ਵੀ ਚਲੋ ਵੈਲੀ ਆਫ ਫਲਾਵਰ 'ਚ ਜਾਇਆ ਜਾਵੇ ਨੈਸ਼ਨਲ ਪਾਰਕ ਦੇ ਵਿੱਚ, ਪਰ ਇੱਥੇ ਹੁਣ ਕੋਈ ਫੁੱਲ ਨਹੀਂ ਹੈ। ਫੁੱਲ ਜੁਲਾਈ, ਅਗਸਤ ਅਤੇ ਸਤੰਬਰ ਦੇ ਵਿੱਚ ਆਉਂਦਾ। ਅਗਸਤ ਦੇ ਵਿੱਚ ਤਾਂ ਬਹੁਤ ਜ਼ਿਆਦਾ ਫੁੱਲ ਹੁੰਦੇ ਆ ਇੱਥੇ। ਅਤੇ ਇਸ ਦਾ ਗੇਟ ਵੀ ਉਹ ਇੱਕ ਤਰੀਕ ਤੋਂ ਖੋਲ੍ਹਦੇ ਆ, ਇੱਕ ਜੂਨ ਤੋਂ। ਉਸ ਤੋਂ ਪਹਿਲਾਂ ਇਹਦੀ ਐਂਟਰੀ ਵੀ ਨਹੀਂ ਹੈ। ਉਹਨਾਂ ਨੇ ਕਰਮਚਾਰੀਆਂ ਨੇ ਕਹਿ ਕੇ ਤੋਰਿਆ ਸਾਨੂੰ ਵੀ ਤੁਸੀਂ ਜਾਓ ਅੰਦਰ, ਪਰ ਕੋਈ ਫਲਾਵਰ ਨਹੀਂ ਤੁਹਾਨੂੰ ਮਿਲੇਗਾ। ਇਸ ਲਈ ਚਲੋ ਅਸੀਂ ਕਿਹਾ ਵੀ ਉਹਦਾ ਵਿਊ ਦੇਖਾਂਗੇ, ਏਰੀਏ ਦੇ ਵਿੱਚ ਜਾਵਾਂਗੇ। ਤੋ ਏਰੀਏ ਦੇ ਵਿੱਚ ਅਸੀਂ ਆਏ, ਥੋੜ੍ਹੇ ਟਾਵੇਂ ਟਾਵੇਂ ਯਾਤਰੀ ਇਹਦੇ ਵਿੱਚ ਆਏ ਆ। ਇੱਕ ਸਿਕਸਟੀ ਸਿਕਸ ਈਅਰ ਦੀ ਔਰਤ ਵੀ ਵਿੱਚ ਆਈ ਆ ਅਤੇ ਉਹ ਆਪਣੇ ਪੈਰੋਂ ਪਰ ਇੱਕ ਕੱਲ ਇਕੱਲੀ ਜਾਣੀ ਆਈ ਆ, ਚੜ੍ਹ ਰਹੀ ਆ, ਪਾਣੀ ਵੀ ਸਾਥ ਲੈ ਕੇ ਨਹੀਂ ਆਈ ਅਤੇ ਬਸ ਸਿਰਫ ਚੋਕਲੇਟ, ਕਹਿੰਦੀ ਮੈਂ ਨਾ ਖਾਣਾ ਹੈ ਕੁਛ, ਸਿਰਫ ਚੋਕਲੇਟ ਖਾਣਾ ਹੈ ਅਤੇ ਉਹਦੇ ਨਾਲ ਐਨਰਜੀ ਮਿਲਦੀ ਆ। ਇਹ ਇੱਥੇ ਅਗਸਤ ਦੇ ਵਿੱਚ ਪੂਰੀ ਚਹਿਲ ਪਹਿਲ ਹੋ ਗਈ, ਦੂਰ ਤੱਕ ਜਦੋਂ ਤੁਸੀਂ ਕੈਮਰਾ ਘੁਮਾਓਗੇ ਤਾਂ ਤੁਹਾਨੂੰ ਫੁੱਲ ਹੀ ਫੁੱਲ ਨਜ਼ਰ ਆਉਣਗੇ। ਇਸ ਤੋਂ ਅੱਗੇ ਵੀ ਵੈਲੀ ਹੈ, ਇਹ ਫਲਾਵਰ ਵੈਲੀ ਅੱਗੇ ਵੀ ਹੈ ਇਸ ਤੋਂ।